ਹਾਂ,
ਖਰਚਾ ਕਿੰਨਾ ਹੋ ਗਿਆ ਮਹੀਨੇ ਦਾ ਇੱਕ ਭੇਡ ਦਾ ਦੇਖਿਆ ਜਾਵੇ ਤਾਂ?
ਇੱਕ ਭੇਡ ਦਾ ਖਰਚਾ ਜੀ ਜਿਹੜਾ ਅਸੀਂ ਕੱਢਿਆ ਹੋਇਆ ਸਾਲ ਦਾ, ਮਹੀਨੇ ਦਾ ਨਹੀਂ, ਸਾਲ ਦਾ।
ਸਾਲ ਦਾ? ਹੂੰ, ਸਾਲ ਦਾ ਜੀ।
ਸਾਲ ਦਾ ਵੈਸੇ ਪਚੱਤਰ ਸੌ ਰੁਪਏ ਇੱਕ ਭੇਡ ਤੇ ਖਰਚਾ ਆਉਂਦਾ ਜੀ, ਪਰ ਅਸੀਂ ਤਾਂ ਦਸ ਹਜ਼ਾਰ ਰੁਪਏ ਮੰਨ ਕੇ ਚੱਲਦੇ ਹਾਂ ਵੀ ਇੱਕ ਭੇਡ ਦੇ ਉੱਤੇ ਦਸ ਹਜ਼ਾਰ ਰੁਪਏ ਸਾਲ ਦਾ ਖਰਚਾ ਹੈ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਪਹਿਲੇ ਸੂਏ ਤਕਰੀਬਨ ਇਹ ਇੱਕ ਲੇਲਾ ਦਿੰਦੀ ਹੈ, ਅਸੀਂ ਮੰਨ ਕੇ ਚੱਲਦੇ ਹਾਂ, ਤੇ ਉਸ ਤੋਂ ਬਾਅਦ ਦੋ ਲੇਲੇ ਨੱਬੇ ਪਰਸੈਂਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਆਪਾਂ ਮੰਨ ਲਓ ਦੋ ਲੇਲਿਆਂ ਦੇ ਮੰਨ ਕੇ ਚੱਲੀਏ ਜੀ, ਤਾਂ ਚਾਰ ਲੇਲੇ ਹੋ ਗਏ ਸਾਲ 'ਚ।
ਹੂੰ ਹੂੰ।
ਘੱਟ ਤੋਂ ਘੱਟ ਵੀ ਸਾਢੇ ਸੱਤ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਇਹਦਾ ਲੇਲਾ ਵਿਕ ਜਾਂਦਾ ਹੈ। ਸਾਢੇ ਸੱਤ ਮੈਂ ਕਾਟ ਵਾਲਾ ਰੇਟ ਲਾਇਆ, ਦਸ ਹਜ਼ਾਰ ਮੈਂ ਬਰੀਡ ਵਾਲਾ ਰੇਟ ਲਾਇਆ।
ਠੀਕ ਹੈ। ਹਾਂਜੀ ਹਾਂਜੀ।
ਆਪਾਂ ਬਰੀਡ ਵਾਲਾ ਛੱਡ ਦਿਓ, ਤੇ ਜੇ ਆਪਾਂ ਕਾਟ ਵਾਲੇ ਰੇਟ ਤੇ ਵੀ ਚੱਲ ਪਈਏ ਤਾਂ ਤੀਹ ਹਜ਼ਾਰ ਰੁਪਇਆ ਹੋ ਗਿਆ ਜੀ।
ਠੀਕ ਹੈ। ਠੀਕ ਹੈ ਜੀ। ਤੀਹ ਮੰਨ ਲਈਏ ਆਪਾਂ ਜੀ।
ਤੀਹ ਹੋ ਗਿਆ ਜੀ, ਦਸ ਹਜ਼ਾਰ ਭੇਡ ਖਾ ਗਈ, ਤੇ ਜਿਹੜੇ ਬੱਚੇ ਨੇ ਉਹ ਵੀ ਖਾਣਗੇ, ਉਹਨਾਂ ਦਾ ਵੀ ਖਰਚਾ ਲਾਓ, ਹਾਫ ਲਾ ਦਿਓ, ਪੰਜ ਹਜ਼ਾਰ ਰੁਪਇਆ ਉਹ ਖਾਣਗੇ।
ਹੂੰ। ਹਾਂ ਹਾਂ ਜੀ।
ਵੈਸੇ ਤਾਂ ਪਚੱਤਰ ਸੌ ਖਾਂਦੀ, ਮੈਂ ਦਸ ਹੀ ਲਾਤਾ ਜੀ, ਪੂਰਾ ਸਾਰਾ ਖਰਚਾ ਲਾ ਕੇ ਪਚੱਤਰ ਸੌ ਰੁਪਇਆ ਖਾਂਦੀ ਹੈ ਜੀ ਭੇਡ।
ਹੂੰ ਹੂੰ।
ਹਾਂ, ਆਪਾਂ ਦਸ ਮੰਨੋ, ਰਫ ਟਫ ਸੌਦਾ ਮਤਲਬ ਦੇਸੀ ਭਾਸ਼ਾ 'ਚ।
ਠੀਕ ਹੈ ਜੀ। ਠੀਕ। ਹਾਂ। ਹਾਂਜੀ।
ਤਾਂ ਪੰਜ ਹਜ਼ਾਰ ਬੱਚੇ ਖਾ ਗਏ ਜੀ, ਪੰਦਰਾਂ ਖਾ ਗਏ, ਪਿੱਛੇ ਪੰਦਰਾਂ ਰਹਿ ਗਿਆ।
ਹੂੰ। ਹਾਂ।
ਪੰਦਰਾਂ ਵੀ ਨਾ ਆਪਾਂ ਮੰਨੋ, ਉਹਦੇ ਵਿੱਚੋਂ ਕਿਸੇ ਬੱਚੇ ਦੀ ਮੋਰਟੈਲਿਟੀ ਹੋ ਗਈ ਜਾਂ ਕੋਈ ਹੋਰ ਮਤਲਬ ਖਰਚੇ ਲਾ ਲਓ, ਕਾਸੇ 'ਚ ਹੀ ਕੱਢ ਦਿਓ ਉਹਨੂੰ, ਪੰਜ ਹਜ਼ਾਰ ਹੋਰ ਛੱਡ ਦਿਓ, ਜੱਟੂ ਸੌਦਾ ਹੈ।
ਹਾਂ। ਹੋ ਜਾਂਦੀ। ਹੂੰ। ਹਾਂ ਜੀ। ਹਾਂ ਜੀ।
ਪੰਜ ਹੋਰ ਛੱਡ ਕੇ ਦਸ ਬਚ ਗਏ ਜੀ ਇੱਕ ਭੇਡ ਮਗਰ। ਜੇ ਸੌ ਭੇਡ ਰੱਖੀ ਹੈ ਤਾਂ ਦਸ ਲੱਖ ਰੁਪਇਆ ਸਾਲ ਦਾ ਹੋ ਗਿਆ।
ਹਾਂ ਹਾਂ। ਠੀਕ ਹੈ ਜੀ।
ਜਮਾ ਜੱਟੂ ਸੌਦਾ ਲਾਇਆ ਜੀ ਮੈਂ, ਬਿਨਾਂ ਕਾਪੀ ਪੈਨ ਚੱਕਣ ਤੋਂ।
ਠੀਕ ਹੈ ਜੀ।
ਘੱਟ ਤੋਂ ਘੱਟ ਵੈਸੇ ਤਾਂ ਹੋਰ ਬਚਦਾ, ਪਰ ਆਪਾਂ ਮੋਟਾ ਹੀ ਲਾ ਦਿਓ ਵੀ ਤਾਂ ਕਿ ਉਹ ਚੋਂ ਨਾ ਆਪਣਾ ਕੁਝ ਆਵੇ।
ਹਾਂ। ਠੀਕ ਹੈ ਜੀ। ਠੀਕ ਹੈ। ਬੱਕਰੀਆਂ ਚੋਂ ਫਿਰ ਕਿਵੇਂ ਕਿਵੇਂ ਕਮਾਈ, ਕਿੱਧਰ ਕਮਾਈ ਵੱਧ ਆ ਤੁਹਾਡੇ ਹਿਸਾਬ ਨਾਲ, ਬੱਕਰੀਆਂ ਜਾਂ ਫਿਰ ਭੇਡਾਂ 'ਚ?
ਬੱਕਰੀਆਂ ਚੋਂ ਜੀ ਹਾਂ, ਬੱਕਰੀਆਂ ਨਾਲੋਂ ਤਾਂ ਜੀ ਭੇਡਾਂ 'ਚ ਕਮਾਈ ਜ਼ਿਆਦਾ ਆ। ਉਹਦੇ ਵਿੱਚ ਅਸੀਂ ਤਾਂ ਕਮਾਈ ਨਹੀਂ ਦੇਖੀ, ਐਵੇਂ ਕਹਿ ਦਈਏ ਜਦੋਂ ਸਾਨੂੰ ਕਮਾਈ ਨਹੀਂ ਹੋਈ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਆ।
ਤੇ ਉਹ ਚਲਾਇਆ ਸੀ ਜੀ ਅਸੀਂ ਸੱਤ ਅੱਠ ਮਹੀਨੇ, ਸਾਡਾ ਸੱਤ ਅੱਠ ਮਹੀਨੇ 'ਚ ਉਹਨੇ ਹੱਥ ਖੜੇ ਕਰਾਤੇ ਜੀ, ਉਲਟਾ ਲਾਸ ਪਾ ਕੇ ਗਈਆਂ ਸਾਨੂੰ, ਸਿੱਧੀ ਜੀ ਗੱਲ।
ਉਹ ਕਿੰਨਾ ਟਾਈਮ ਰੱਖਿਆ ਸੀਗਾ? ਜੀ। ਠੀਕ ਹੈ। ਲੋਸ ਪਾ ਕੇ ਗਏ ਆ।
ਇਹ ਸਾਨੂੰ ਵਿਚਾਰੀਆਂ ਪ੍ਰੋਫਿਟ ਦੇ ਰਹੀਆਂ ਨੇਗੀਆਂ, ਇਹਨਾਂ ਦੇ ਸਿਰ ਤੇ ਅਸੀਂ ਜਮਾ ਆਨੰਦ ਆ।
ਹਾਂਜੀ। ਠੀਕ ਠੀਕ।